ਸੀਐਮ ਸਾਹਿਬ ਪੰਜਾਬ ਮਾਨਯੋਗ ਡੀਜੀਪੀ ਪੰਜਾਬ ਡੀਆਰਜੀ ਬਾਰਡਰ ਇਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਪੰਜਾਬ ਸਰਕਾਰ ਦਾ ਫਲੈਗਸ਼ਿਪ ਪ੍ਰੋਗਰਾਮ ਗੈਂਗਸਟਰਸ ਤੇ ਵਾਰ ਚੱਲਦਾ ਪਿਆ ਤਾਂ ਉਹਦੇ ਤਹਿਤ ਜੰਡਿਆਲਾ ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈਗਾ ਤਾਂ ਉਥੇ ਜ ਕੁਝ ਜਿਹੜੇ ਬਾਹਰ ਬੈਠੇ ਗੈਂਗਸਟਰਸ ਹੈਗੇ ਨੇ ਤਾਂ ਉਹਨਾਂ ਵੱਲੋਂ ਕੁਝ ਇੱਕ ਲੋਕਲ ਬਿਜ਼ਨਸਮੈਨ ਹੈ ਮਿਸਟਰ ਜੂਲ ਦਾ ਤਾਂ ਉਹਨਾਂ ਨੂੰ ਐਕਸਟ੍ਰੋਸ਼ਨ ਕਾਲਸ ਆ ਰਹੀਆਂ ਸੀਗੀਆਂ ਕਾਫੀ ਦਿਨਾਂ ਤੋਂ ਤਾਂ ਉਹਦੇ ਵਿੱਚ ਉਹ ਆਪਣਾ ਨਾਮ ਬਦਲ ਬਦਲ ਕੇ ਆਪਣਾ ਨਾਮ ਦੱਸ ਰਹੇ ਸੀਗੇ ਐਂਡ ਦੇ ਵਰ ਥ੍ਰੈਟਨਿੰਗ ਹਿਮ ਉਹਨੂੰ ਐਕਸਟ੍ਰੋਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹਦੇ ਕੋਲ 30 ਲੱਖ ਰੁਪਏ ਦੀ ਜਿਹੜੀ ਰੰਗਦਾਰੀ ਮੰਗ ਰਹੇ ਸੀਗੇ ਤਾਂ ਉਸ ਤੋਂ ਬਾਅਦ ਇਸ ਚੀਜ਼ ਨੂੰ ਬੜਾ ਸੀਰੀਅਸਲੀ ਲੈਂਦੇ ਹੋਏ पहला जो जंडियाला पुलिस है इन्होंने एक मुकदमा दर्ज कर लिया एफ आई आर नंबर थर्टी थ्री बटा दो हज़ार छब्बी त अंडर रेलिवेंट सैक्शनज ऑफ एक्सटॉरशन एंड ऑर्गनाइज क्राइम उस तो बाद चूंकि सिंस वी आर शोइंग जीरो टॉलरेंस टू एक्सटॉरशन या इस तरह का जो ऑर्गनाइज क्राइम दी एक्टिविटीज़ है इन्होंने टीम्स बनाई जेडे अपने डी एस पी साहब है रविंद्र जी ਆਪਣੇ ਐਸਚਓ ਸਾਹਿਬ ਹੈ ਨਰੇਜ ਜੀ ਸੋ ਦੇ ਵਰਕਡ ਵੈਰੀ ਹਾਰਡ ਐਂਡ ਟੈਕਨੀਕਲ ਇਨਪੁਟਸ ਜਨਰੇਟ ਕਰਦੇ ਹੋਏ ਔਰ ਹਿਊਮਨ ਇੰਟਰਨੂ ਕਲੈਕਟ ਕਰਦੇ ਹੋਏ ਅਸੀਂ ਇਹ ਫਾਈਨਲ ਅਸੀਂ ਇਹ ਦਰਿਆਫਤ ਕਰ ਲਿਆ ਕਿ ਬੇਸਿਕਲੀ ਇਹਦੇ ਵਿੱਚ ਇੱਕ ਜਿਹੜਾ ਬਾਹਰ ਬੈਠਾ ਕੋਈ ਤਰਨ ਤਰਨ ਦਾ ਬੰਦਾ ਕਰਨ ਬਾਠ ਹੀ ਵਾਸ ਥ੍ਰੈਟਨਿੰਗ ਰਨ ਤਾਂ ਜਦੋਂ ਇਹ ਇੱਕ ਵਾਰੀ ਐਸਟੈਬਲਿਸ਼ ਹੋਇਆ ਉਹਨੇ ਆਪਣੇ ਆਪ ਨੂੰ ਕਦੀ ਕਿਸੇ ਦਾ ਨਾਮ ਲੈਂਦਾ ਸੀਗਾ ਕਦੀ ਕਿਸੇ ਦਾ ਨਾਮ ਲੈਂਦਾ ਸੀਗਾ ਕਦੀ ਆਪਣਾ ਵੀ ਨਾਮ ਲੈਂਦਾ ਸੀਗਾ But eventually ਜਦੋਂ ਸਾਨੂੰ ਪਤਾ ਲੱਗ ਗਿਆ ਤਾਂ ਉਸ ਸੀਜ਼ ਦੇ ਉੱਤੇ ਫਿਰ ਜਿਹੜਾ ਅੰਮ੍ਰਿਤਸਰ ਰੂਰਲ ਪੁਲਿਸ ਕੰਮ ਕਰਨ ਲੱਗ ਪਈ ਐਂਡ ਇਵੈਂਚੁਅਲੀ ਥਰੋ ਅ ਸੀਰੀਜ਼ ਆਫ ਹਿਊਮਨ ਇਨਡ ਆਪਰੇਸ਼ਨਸ ਔਰ ਜਿਹੜਾ ਟੈਕਨੀਕਲ ਇਨਵੈਸਟੀਗੇਸ਼ਨ ਸਾਡੀ ਚੱਲੀ ਇਹਦੇ ਵਿੱਚ ਅਸੀਂ ਇੱਕ ਬੰਦਾ ਗ੍ਰਿਫਰਾਰ ਕਰ ਲਿਆ ਹੈ ਉਹਦਾ ਨਾਮ ਹੈ ਆਜ਼ਾਦ ਸਿੰਘ son of ਕਰਨੈਲ ਸਿੰਘ ਰੈਜ਼ੀਡੈਂਟ ਆਫ ਵਿਲੇਜ ਬੁਟਾਰੀ ਪੁਲਿਸ ਸਟੇਸ਼ਨ ਖਲਚਿਆਂ ਤਾਂ ਇਹ ਜਿਹੜਾ ਬੰਦਾ ਹੈ ਇਹਨੂੰ ਅਸੀਂ ਅ즈ਬ ਜ਼ੱਤਾ ਮੁਕਦਮੇ ਚ ਗ੍ਰਿਫਤਾਰ ਕਰ ਲਿਆ ਹੈ ਐਂਡ ਇਸ ਵੇਲੇ ਪੁਲਿਸ ਰਿਮਾਂਡ ਦੇ ਵਿੱਚ ਹੈ ਤਾਂ ਜਦੋਂ ਪੁੱਛਗਿੱਛ ਸਾਡੀ ਚੱਲੀ ਉਹਦੇ ਵਿੱਚ ਇਹ ਪਤਾ ਚੱla ਹੀ ਇਸ ਵੇਰੀ ਕਲੋਜ਼ ਜਾਂ ਜਿਹੜਾ ਐਸੋਸੀਏਟ ਹੈ ਇਹਦਾ ਕਰਨ ਬਾੜ ਦਾ ਤਾਂ ਟੈਕਨੀਕਲੀ ਵੀ ਇਹ ਐਸਟੈਬਲਿਸ਼ ਹੋਇਆ ਤਾਂ ਇਹ ਕੰਟੀਨਿਊਸਲੀ ਉਹਦੇ ਨਾਲ ਗੱਲਾਂ ਕਰਦਾ ਰਿਹਾ ਹੁਣ ਇਹਦਾ ਜਿਹੜਾ ਪਰਪਸ ਸੀਗਾ ਜਿਹੜਾ ਇਹ ਗੱਲਾਂ ਉਹਦੇ ਨਾਲ ਕਰਦਾ ਰਿਹਾ ਤਾ ਇਟ ਵਾਸ ਟੂ ਫੋਲਡ ਇੱਕ ਇਹ ਜਿਹੜਾ ਜਿਹੜਾ ਐਕਸਟਰਸ਼ਨ ਵਾਲਾ ਜਿਹੜਾ ਕੰਮ ਉਹਦਾ ਸਾਹਮਦਾ ਸੀਗਾ ਦਾ ਗਰਾਉਂਡ ਲੈਵਲ ਜਿਹੜਾ ਕਰਨਬਾਰ ਜਿਹੜੀ ਫਿਰੋਤਿਆ ਮੰਗਦਾ ਸੀਗਾ ਐਂਡ ਦੂਜੇ ਪਾਸੇ ਵਾਟ ਹੀ ਵਾਸ ਟਰਾਇੰਗ ਟੂ ਡੂ ਇਹ ਕੋਈ ਇਲੈਕਸ਼ਨਸ ਲੜ ਰਾ ਸੀਗਾ ਕੋਈ ਪ੍ਰੈਜ਼ੀਡੈਂਟ ਇਲੈਕਸ਼ਨਸ ਯੂਥ ਪ੍ਰੈਜ਼ੀਡੈਂਟ ਇਲੈਕਸ਼ਨਸ ਲੜ ਰਾ ਸੀਗਾ ਤਾਂ ਇਹ ਉਹਨੂੰ ਗੈਂਗਸਟਰ ਨੂੰ ਕਹਿੰਦਾ ਸੀਗਾ ਕਿ ਤੁਸੀਂ ਇਹਦੇ ਚ ਮੇਰੀ ਮਦਦ ਕਰੋ ਤਾਂ ਸੋ ਦੈਟ ਮੈਂ ਇਹ ਜਿੱਤ ਜਾਵਾਂ so he was trying to use this uh, connection gangster connection for uh, these wrongful reasons ta ode karke eh banda jada asi giraftar kar liya hega further asi idi jehdi forensik kiti hai utch we have got lot of details baki which are part of the investigation unnu nu asi vekh rahe ta baki hor bhi kuch ede vich jehde bande hai oh is extortion ring de naal jehde connected hai ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਨਾਮਜ਼ਦ ਕਰਾਂਗੇ ਐਂਡ ਵੀਲ ਪ੍ਰੋਸੀਡ ਐਸ ਪਰ ਲਾ ਇਹਦੀ ਫਰਦਰ ਇਨਵੈਸਟੀਗੇਸ਼ਨ ਹੋਗੀ ਸੋ ਇਸ ਦੇ ਨਾਲ ਨਾਲ ਇਹ ਜਿਹੜਾ ਐਕਸਟਰੋਸ਼ਨ ਵਾਲਾ ਜਿਹੜਾ ਜਿਹੜੇ ਕੇਸਸ ਹੈ ਅੰਮ੍ਰਿਤਸਰ ਰੂਰਲ ਪੁਲਿਸ ਹੈਜ਼ ਬੀਨ ਡੀਲਿੰਗ them ਵੈਰੀ ਇਫੈਕਟਿਵਲੀ ਤਾਂ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਕਾਲ ਆਂਦੀ ਹੈ ਵੀ ਮੇਕ ਸ਼ੋਰ ਕਿ ਐਫਆਈਆਰ ਇਸ ਰਜਿਸਟਰਡ ਤਾਂ ਉਹਦੇ ਵਿੱਚ ਫਿਰ ਫਰਦਰ ਇਨਵੈਸਟੀਗੇਸ਼ਨ ਚੱਲਦੀ ਐਂਡ ਮੋਸਟ ਆਫ ਦਾ ਕੇਸਸ ਜਿਹੜੇ ਇਸ ਤਰ੍ਹਾਂ ਆਏ ਹੈ ਸਾਡੀ ਨਿਗਾਹ ਦੇ ਵਿੱਚ ਅਸੀਂ ਟਰੇਸ ਕਰ ਲਿਆ ਹੈ ਜਾਂ ਲੋਕਲ ਜਿਹੜਾ ਉਹਨਾਂ ਦਾ ਨੈਟਵਰਕ ਹੈ ਉਹ ਬਸਟ ਕੀਤਾ ਹੋਇਆ ਹੈ ਤਾਂ ਇੱਥੇ ਮੈਂ ਇਹ ਵੀ ਦੱਸਣਾ ਚਾਹਣਾ ਕਿ ਇਹਦੇ ਲਈ ਪੰਜਾਬ ਪੁਲਿਸ ਨੇ ਏਜੀਟੀਫ ਦੀ ਇੱਕ ਹੈਲਪ ਲਾਈਨ ਇਸ਼ੂ ਕੀਤੀ ਹੈ ਕਿ ਕਿਸੇ ਨੂੰ ਕੋਈ ਥ੍ਰੈਟ ਕਾਲ ਆਂਦੀ ਹੈ ਕੋਈ ਐਕਸਟਰਸ਼ਨ ਕਾਲ ਆਂਦੀ ਹੈ ਆਮੂਮਨ ਲੋਕੀ ਕਹਿੰਦੇ ਹੈ ਕਿ ਲੋਕਾਂ ਨੂੰ ਥ੍ਰੈਟ ਕਾਲਸ ਆਂਦੀ ਹੈ ਤਾਂ ਪਲੀਜ਼ ਫੀਲ ਫਰੀ ਇਹਦਾ ਜਿਹੜਾ ਨੰਬਰ ਹੈ 93946 93946 ਆਈ ਕੈਨ ਰਿਪੀਟ ਇਟ 9394693946 ਤਾਂ ਇਹ ਨੰਬਰ ਹੈ ਕਿਸੇ ਨੂੰ ਗੈਂਗਸਟਰ ਰਿਲੇਟਡ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਜਾਂ ਥ੍ਰੈਟ ਕਾਲ ਰਿਲੇਟਡ ਰੰਗਦਾਰੀ ਰਿਲੇਟਡ ਕੋਈ ਵੀ ਕਿਤੇ ਕਾਲ ਆਂਦੀ ਹੈ ਕਿਸੇ ਬੰਦੇ ਦੀ ਤਾਂ ਇਸ ਪੋਰਟਲ ਤੇ ਉਤੇ ਜਾਂ ਇਸ ਨੰਬਰ ਤੇ ਉਤੇ ਤੁਸੀਂ ਕਾਲ ਕਰ ਸਕਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਜੇ ਤੁਸੀਂ ਆਪਣੀ ਉਹ ਗੁਪਤ ਵੀ ਰੱਖਣਾ ਚਾਹੁੰਦੇ ਹੋ ਯੂ ਕੈਨ ਡੂ ਥੈਟ ਐਸ ਵੈਲ ਬਟ ਜ਼ਰੂਰ ਪੁਲਿਸ ਦੇ ਨਾਲ ਸੰਪਰਕ ਕਰੋ ਇਸ ਨੰਬਰ ਤੇ ਕਾਲ ਕਰੋ ਜਾਂ ਯੂ ਕੈਨ ਅਪਰੋਚ ਯਰ ਨੇਰੇਸਟ ਪੁਲਿਸ ਸਟੇਸ਼ਨ